ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ ਜਿੱਥੇ ਪਹਿਲਾਂ 골ਡਨ ਹੱਟ ਵਾਲੇ ਰਾਮ ਸਿੰਘ ਰਾਣਾ ਪੰਜਾਬ ਚਾਇਆ ਹਾੜਾਂ ਲਈ 1100 ਟਰੈਕਟਰ ਦੀ ਸੇਵਾ ਕੀਤੀ ਉੱਥੇ ਮਾਨਸਾਚ ਬਾਬਾ ਨਾਨਕ ਗਊਸ਼ਾਲਾ ਵਿੱਚ ਪਹੁੰਚੇ ਤੇ 1100 ਐਂਬੂਲੈਂਸਾਂ ਗਊਆਂ ਲਈ ਦਾਨ ਕਰਨ ਦਾ ਕਿਹਾ ਤੇ ਹੋਰਾਂ ਨੂੰ ਸੇਵਾ ਲਈ ਵੀ ਅਪੀਲ ਕੀਤੀ ਤੁਸੀਂ ਵੀ ਅੱਗੇ ਵਧ ਕੇ ਸੇਵਾ ਕਰੋ ਤਾਂ ਜੋ ਲੋਕਾਂ ਦੀ ਮਦਦ ਹੋ ਸਕਦੀ ਹੈ ਅੱਜ ਮਾਨਸਾ ਪਹੁੰਚਣ ਦੇ ਕਮੇਟੀ ਵੱਲੋਂ ਉਹਨਾਂ ਦਾ ਧੰਨਵਾਦ ਵੀ ਕੀਤਾ ਗਿਆ ਅੱਲੇ ਤੋਂ ਪੂਰੇ ਪੰਜਾਬ ਵਾਸੀਓ ਕੋ ਪੂਰੇ ਦੇਸ਼ ਕੋ जो आज गुरु पर्व का दिन है उसकी लख लख बधाई और परम पिता परमात्मा से अरदास करते हैं कि सारी संगत पे अपना आशीर्वाद बनाए रखें और सभी भाइयों को सतबुद्धि दे और जो भी भाई हमारे भटक चुके हैं समाज में उनको लाइन पे आने का आशीर्वाद प्रदान करें जी पूछिए क्या मन में आता है पहले हड़पीड़तों पीड़ितों के लिए ग्यारह ट्रैक्टर में सेवा और ग्यारह एम्बुलेंस मेरे भाई आज समाज में एक होड़ मची हुई है बड़ा बढ़ने की किससे बड़ा बढ़ना चाहते हैं कभी भी जिंदगी में उस परमात्मा से बड़ा तो कोई बन नहीं सकता अगर परमात्मा ने हमें इस लायक बनाया है कि हम समाज का कुछ भला कर सकें तो मेरे को करना चाहिए सभी भाइयों को करना चाहिए अगर परमात्मा ने हमें कुछ सामर्थ्य बख्शी है कि भाई समाज को इस चीज़ की आज जुड़ते और आप इसमें सहयोग करो तो हमें कभी भी ये नहीं सोचना चाहिए हम अपने लिए नहीं कर रहे हम परमपिता परमात्मा ने हमें इस लायक जब बनाया तो हम उसके नाम को याद करके आज हर आदमी अपने बच्चों के लिए पता नहीं क्या क्या करने की सोचता है अगर वही भाव हमारा समाज के लिए सोचने का आ जाए तो मेरे ख्याल से समाज में कोई भी परिवार कोई भी ऐसा बेघर या कोई भी बेसहारा नहीं बचेगा जो खुश नहीं हो एम्बुलेंस लेने का क्या प्रोसेस रहेगा क्योंकि बहुत सारी गौशाला हैं एम्बुलेंस ले? लेने का बहुत सिंपल सा प्रोसेस है जिस भी भाई को चाहिए वो

आज हम इतने स्वार्थी हो गए हैं पूरा समाज इतना स्वार्थी हो गया है कि कहीं ना कहीं हम गौ माता से पूरा साल भर दूध पीने के बाद उसको घर से बाहर खड़ा कर देते हैं अगर हम ऐसा ना करें तो शायद एक भी गाँव सड़क पर नज़र ना आए जिसके लिए हमने संकल्प लिया है कि हम कोई भी गाँव को हम सड़क पर नहीं आने देंगे और हर गाँव को एक उचित स्थान पे या तो जिम्मेदार के घर होगी या गौशाला के अंदर दूसरा सबसे बड़ा संकल्प है कि हम जो भी हमारी गौ माता दूध देना बंद कर देती है सभी भाइयों के लिए एक मैसेज है कि हम एक ऐसा मतलब तैयारी कर रहे हैं जिससे हर गाँव दोबारा फिर दूध दे पाए दोबारा बच्चा दे पाए और हम सब ने जो संकल्प लिया है कि भाई कोई भी गाँव अगर दूध देना बंद कर देती है तो कि जो भी किसान भाई है या जो भी अपने परिवार के लिए गाँव को रखता है वो उस गाँव को हमारी गौशाला में या हमारे पास छोड़ के जाए और उसके बदले में हम दूध वाली गाँव उसको दें ਤਾ ਕਿ ਕੋਈ ਵੀ ਗਊ ਫਿਰ ਸੜਕ 'ਤੇ ਆਣੇ ਦਾ ਛੋੜਨੇ ਦਾ ਕੋਈ ਸੋਚ ਹੀ ਨਾ ਸਕੇ ਧੰਨਵਾਦ ਕਰਾਂਗਾ ਮੈਂ ਪੱਪੀ ਜੀ ਦਾ ਜਿਨ੍ਹਾਂ ਨੇ ਅੱਜ ਸਾਨੂੰ ਆਪਣੀ ਗਊਸ਼ਾਲਾ 'ਚ ਬੁਲਾ ਕੇ ਸਾਰਿਆਂ ਦਾ ਦਰਸ਼ਨ ਕਰਨ ਦਾ ਮੌਕਾ ਦਿੱਤਾ ਤੇ ਗਊਸ਼ਾਲਾ ਦਾ ਜਿਹੜਾ ਪ੍ਰਬੰਧ ਦੇਖਿਆ ਅਸੀਂ ਬਹੁਤ ਵਧੀਆ ਪ੍ਰਬੰਧ ਕਈ ਜ਼ਿਲ੍ਹਿਆਂ 'ਚ ਮੈਂ ਨਹੀਂ ਦੇਖਿਆ ਪ੍ਰਾਈਵੇਟ ਗਊਸ਼ਾਲਾ ਦੇ ਅੰਦਰ ਇੰਨਾ ਵਧੀਆ ਤਰੀਕੇ 'ਚ ਸਰੰਗ ਚਾਰੇ ਪਾਣੀ ਦਾ ਵੀ ਹੋਵੇ ਰਹਿਣ ਵਾਲੀ ਜਗ੍ਹਾ ਛੱਡ ਵੀ ਬਹੁਤ ਮੁਕਝਾ ਬਣਾ ਇਲਾਕੇ ਨੂੰ ਵੀ ਚਾਹੀਦਾ ਇਹ ਜੜੀਆਂ ਗੁੰਮਾ ਇਹ ਪੱਪੀ ਜੀ ਦੀ ਕੋਈ ਡਰੀ ਨਹੀਂ ਹੈ ਨਾ ਪੱਪੀ ਜੀ ਨੇ ਕਿ ਤੂੰ ਖਰੀਦ ਕੇ ਲਿਆਉਣੀ ਆ ਇਹ ਸਾਰੀਆਂ ਗੁੰਮਾ ਸੜਕਾਂ ਤੋਂ ਚੱਪ ਕੇ ਅੰਦਰ ਕਰੀਆਂ ਲੋਕਾਂ ਦਾ ਐਕਸੀਡੈਂਟ ਹੁੰਦਾ ਹੈ ਲੋਕਾਂ ਦੇ ਬੱਚੇ ਮਰ ਜਾਂਦੇ ਆ ਇਸ ਕਰਕੇ ਸਾਰੇ ਲੋਕਾਂ ਨੂੰ ਕੌਸ਼ਾਲਾ ਵਾਲਿਆਂ ਦਾ ਖਾਸ ਕਰਕੇ ਸਹਿਯੋਗ ਕਰਨਾ ਚਾਹੀਦਾ ਕਿਉਂਕਿ ਇਹ ਤੁਹਾਡੀ ਸੇਵਾ ਕਰ ਰਹੇ ਹਨ ਤੁਹਾਡੇ ਪਰਿਵਾਰ ਦੀ ਵੀ ਸੇਵਾ ਕਰ ਰਹੇ ਹਨ ਜਿਹੜੇ ਘਰਾਂ ਦੇ ਜੀ ਉੱਜੜ ਜੰਨੇ ਆ ਉਹਨਾਂ ਨੂੰ ਬਚਾਉਣ ਵਾਸਤੇ ਇਹਨਾਂ ਦਾ ਸਭ ਤੋਂ ਵੱਡਾ ਦੋਸ਼ਾਲਾ ਮੰਦਾ ਯੋਗਦਾਨ ਹੈ ਔਰ ਸਭ ਤੋਂ ਵੱਡੀ ਗੱਲ ਸਰਕਾਰ ਦੇ ਇੱਕ ਪੈਸੇ ਦਾ ਵੀ ਕੋਈ ਸਹਿਯੋਗ ਨਹੀਂ ਹੈ ਜਦੋਂ ਕਿ ਸਰਕਾਰ ਦੇ ਕੋਲ 500 ਕਰੋੜ ਦੇ ਕਰੀਬ ਕਮ ਸਸ ਤੇ ਆ ਜਮਾ ਹੋਇਆ ਆਪਾਂ ਸਾਰੇ ਲੋਕ ਕਿਸੇ ਨਾ ਕਿਸੇ ਰੂਪ ਵਿੱਚ ਸਰਕਾਰ ਨੂੰ ਕਾਹ ਸਸ ਦੇ ਰਹੇ ਆ ਤੇ ਉਹ ਜਿਹੜਾ ਕੌਮ ਸੱਸ ਦਾ ਪੈਸਾ ਸਰਕਾਰ ਮਿਸਯੂਜ਼ ਕਰ ਰਹੀ ਹੈ ਗੁਲਸ਼ਾਲਾ ਤੱਕ ਨਹੀਂ ਪਹੁੰਚਦਾ ਇਸ ਕਰਕੇ ਇਸ ਬਾਰੇ ਵੀ ਅਸੀਂ ਨਖਿੱਧ ਕਰਦੇ ਹਾਂ ਸਰਕਾਰ ਦੇ ਵੀ ਇਹ ਜਿਹੜਾ ਕੌਮ ਸੱਸ ਦਾ ਪੈਸਾ ਤੁਸੀਂ ਗਊਆਂ ਦਾ ਪੈਸਾ ਸਰਕਾਰ ਤੇ ਵਰਤ ਰਹੇ ਹਨ ਇਹ ਫਿਰ ਸਰਕਾਰ ਜਿਆਦਾ ਦੇਰ ਚੱਲੂ ਨਹੀਂ ਜਿਹੜਾ ਗਊ ਦਾ ਪੈਸਾ ਖਾਣਾ ਉਹ ਜਿਆਦਾ ਦੇਰ ਮੇਟਕਦਾ ਇਸ ਕਰਕੇ ਸਰਕਾਰ ਜਲਦ ਤੋਂ ਜਲਦ ਪੰਜਾਬ ਰਿਆਂ 550 ਜੁੜੀਆਂ ਰਜਿਸਟਰਡ ਗਊਸ਼ਾਲਾ ਉਹਨਾਂ 'ਚ ਜਿਹੜਾ ਪੈਸਾ ਵੰਡਿਆ ਜਾਵੇ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਹੋਵੇ ਇਹਨਾਂ ਨੂੰ ਜਿਸ ਤਰ੍ਹਾਂ ਕਿ ਰਾਣਾ ਜੀ ਨੇ ਸੰਕਲਪ ਲਿਆ ਗਊਆਂ ਨੂੰ ਸੜਕਾਂ ਤੋਂ ਚੱਕ ਕੇ ਗਊਸ਼ਾਲਾ ਪਹੁੰਚਾਣ ਦਾ ਉਸੇ ਸਬੰਧ ਵਿੱਚ ਅਸੀਂ ਪੰਜਾਬ ਦੀਆਂ ਸਾਰੀਆਂ ਸਰਕਾਰੀ ਗਊਸ਼ਾਲਾਂ ਦਾ ਦੌਰਾ ਕਰਿਆ ਗਊਸ਼ਾਲਾ ਦੇ ਅੰਦਰ ਹਰ ਗਊਸ਼ਾਲਾ 'ਚ 5 ਤੋਂ 10000 ਗਊ ਰੱਖੀ ਜਾ ਸਕਦੀ ਹੈ ਕੋਈ 15 ਏਕੜ 'ਚ ਹੈ ਕੋਈ 20 ਏਕੜ 'ਚ ਹੈ ਕੋਈ 25 ਏਕੜ 'ਚ ਹੈ ਪਰ ਅਸੀਂ ਜਦੋਂ ਬੇਨਤੀ ਦੇਖੀ ਬੜੀ ਹੈਰਾਨੀ ਹੋਈ ਕਿ ਕਿਤੇ 250 ਗਊ ਹੈ ਕਿਤੇ 300 ਗਊ ਹੈ ਕਿਤੇ 400 ਗਊ ਹੈ ਸਰਕਾਰ ਵੀ ਜੇ ਚਾਹੇ ਤੇ ਗਊਆਂ ਸਾਰੀਆਂ ਆਪਣੀ ਸਰਕਾਰੀ ਰੋਸ਼ਾਲਾਤ 'ਚ ਚੱਕ ਸਕਦੀ ਹੈ ਰੱਖ ਸਕਦੀ ਹੈ ਉੱਥੇ ਪਰ ਉਹਨਾਂ ਦੀ ਮਨਸ਼ਾ ਨਹੀਂ ਹੈ ਇਸ ਕਰਕੇ ਰਾਣਾ ਜੀ ਨੇ ਸੰਕਲਪ ਲਿਆ ਤੇ ਮੈਂ ਸਾਰੇ ਪੰਜਾਬਾਸੀਆਂ ਨੂੰ ਬੇਨਤੀ ਕਰਾਂਗਾ ਤੁਸੀਂ ਬੁੱਧ ਤੋਂ ਬੁੱਧ ਸਹਿਯੋਗ ਕਰੋ ਗਊਆਂ ਨੂੰ ਅੰਦਰ ਤੁਹਾਡੇ ਤੋਂ ਕੋਈ ਪੈਸਾ ਨਹੀਂ ਮੰਗ ਰਿਹਾ ਫਟੇ ਤੋਂ ਸਿਰਫ ਇਹੀ ਸੇਵਾ ਮੰਗ ਰਹੇ ਆ ਗੁੰਮਾ ਜੜੀਆਂ ਅੰਦਰ ਹੋਣੀ ਚਾਹੀਦੀਆਂ ਉਹਦੇ ਚ ਸਹਿਯੋਗ ਹੋਣਾ ਚਾਹੀਦਾ ਅੰਦਰ ਕਰਨ ਚ ਤੇ ਐਂਬੂਲੈਂਸਾਂ ਜੜੀਆਂ ਇਸੇ ਕਰਕੇ ਰਾਣਾ ਜੀ ਦੇ ਰਹੇ ਆ ਕਿਸੇ ਵੀ ਗਊਸ਼ਾਲਾ ਚ ਐਂਬੂਲੈਂਸ ਕਰਕੇ ਗਊ ਚੱਕਣ ਤੋਂ ਰੁਕੇ ਨਾ ਹਰ ਗਊਸ਼ਾਲਾ ਚ ਐਂਬੂਲੈਂਸ ਹੋ ਗਈ ਜਿੰਨੇ ਮੇਰੇ ਭਰਾ ਗਊ ਰક્ષਕ ਸੜਕਾਂ ਤੇ ਐਕਸੀਡੈਂਟ ਬਿਮਾਰ ਗਊਆਂ ਚੱਕਦੇ ਆ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਉਹਨਾਂ ਨੂੰ ਵੀ ਐਂਬੂਲੈਂਸਾਂ ਜੁੱਤੀਆਂ ਜਾਣਗੀਆਂ ਗਊ ਰક્ષਕ ਜਿਹੜੇ ਗਊਆਂ ਵਿਚਾਰ ਰਹੇ ਆ ਦਿਨ ਰਾਤ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਮੋਟਰਸਾਈਕਲਾਂ ਤੋਂ ਸੱਟਾਂ ਲੱਗਦੀਆਂ ਉਹਨਾਂ ਦੀਆਂ ਗੱਡੀਆਂ ਟੁੱਟ ਜਾਂਦੀਆਂ ਉਹਨਾਂ ਵਾਸਤੇ ਵੀ ਰਾਣਾ ਜੀ ਨੇ ਜਿਹੜਾ ਜਿਹੜੀਆਂ ਆਪਣੀਆਂ ਐਮੂਲੈਂਸਾਂ ਉਹਨਾਂ ਨੂੰ ਦੇਣ ਦਾ ਵੀ ਉਹਨਾਂ ਨੇ ਵਿੱਚ ਏਜੰਡੇ 'ਚ ਰੱਖਿਆ ਇਸ ਕਰਕੇ ਸਾਰੇ ਲੋਕ ਇਸ ਚੀਜ਼ ਦਾ ਲਾਭ ਉਠਾਣ ਤੇ ਜਿਹੜੀ ਗਊ ਮਾਤਰਾ ਦੀ ਸੇਵਾ ਉਹਦੇ 'ਚ ਵੱਧ ਤੋਂ ਵੱਧ ਸਹਿਯੋਗ ਕਰੇ ਬੀਜੇਪੀ ਪੰਜਾਬ ਨਾਲ ੱਤਕਾ ਕਰਨ ਦਾ ਕੋਈ ਮੌਕਾ ਨਹੀਂ ਛੱਡਦੀ। ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਜੋ ਕੇਂਦਰ ਸਰਕਾਰ ਨੇ ਨਾਦਰशाही ਫਰਮਾਨ جاری ਕੀਤਾ ਹੈ, ਅਸੀਂ ਜ਼ਿਬਰਦ ਹਾਈ ਕੋਰਟ ਵਿੱਚ ਕਾਨੂੰਨੀ ਲੜਾਈ ਲੜਾਂਗੇ ਤੇ ਵਿਧਾਨ ਸਭਾ ਵਿੱਚ ਵੀ ਇਸ ਮੁੱਦੇ ਨੂੰ ਲੈ ਕੇ ਜਾਵਾਂਗੇ। ਪੰਜਾਬ ਦੇ ਹੱਕਾਂ ਦੀ ਰਾਖੀ ਕਰਨੀ ਸਾਡਾ ਫਰਜ਼ ਹੈ। ਇਹ ਕਹਿਣਾ ਹੈ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਾਡੀ ਲੈਗਸੀ ਹੈ। ਵਿਰਾਸਤ ਹੈ ਸਾਡੀ। ਉਹਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਕਿਵੇਂ ਤੁਸੀਂ ਸਾਡੇ ਤੋਂ ਲੈ ਲਓਗੇ ਜਦ ਕਿ ਉਹ ਵਿਧਾਨ ਸਭਾ ਚ ਐਕਟ ਪਾਸ ਹੋਇਆ ਹੈ 1947 ਚ ਸੋ ਰੀਆਰਗੇਨਾਈਜੇਸ਼ਨ ਜਿਹੜਾ ਐਕਟ ਹੈ ਉਹਨੂੰ ਉਹਨੂੰ ਆਧਾਰ ਬਣਾ ਲੈਂਦੇ ਨੇ ਇਹਨਾਂ ਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਤੇ ਸਿੰਡੀਕੇਟ ਚ ਵੜਨ ਦੀ ਇਹ ਕਹਿ ਕੇ ਮੀਟਿੰਗ ਕਰਕੇ ਮੈਂ ਵੀ ਉਸ ਮੀਟਿੰਗ ਚ ਸੀ ਮੇਰੇ ਨਾਲ ਮੀਟਿੰਗ ਕੀਤੀ ਸੀ ਰਾਜਪਾਲ ਆਏ ਸੀ ਉਹਨਾਂ ਦੇ ਕੇ ਜੀ ਅੰਮਾਲਾ ਜਮਨਾਨਗਰ ਤੇ ਕੁਰਕਸ਼ੇਤਰ ਦੇ ਕੁਝ ਕਾਲਜ ਜਿਹੜੇ ਨੇ ਉਹ ਤੁਸੀਂ ਐਫੀਲੀਏਟਡ ਕਰ ਦੋ ਪੰਜਾਬ ਯੂਨੀਵਰਸਿਟੀ ਨਾਲ ਮੈਂ ਕਹ ਜੀ ਬਿਲਕੁਲ ਨਹੀਂ ਕਰ ਸਕਦੇ ਕਿਉਂਕਿ ਤੁਸੀਂ ਆਪ ਹੀ ਨਿਕਲੇ ਸੀ ਉਹਨਾਂ ਨੇ ਆਪ ਹੀ ਲਿਖ ਕੇ ਦਿੱਤਾ ਸੀ ਅਸੀਂ ਪੰਜਾਬ ਯੂਨੀਵਰਸਿਟੀ ਤੋਂ ਆਪਣੀ ਐਫੀਲੀਏਸ਼ਨ ਜਿਹੜੀ ਹੈ ਵਾਪਸ ਲੈਣੇ ਉਹਨਾਂ ਨੇ ਕੁਰਕਸ਼ੇਤਰ ਯੂਨੀਵਰਸਿਟੀ ਬਣਾ ਲਈ ਸੀ ਉਹ ਅਸਲ 'ਚ ਕਾਲਜ ਐਫੀਲੀਏਟਡ ਕਰਾ ਕੇ ਆਪਣੇ ਗ੍ਰੈਜੂਏਟਸ ਨੂੰ ਸੈਨੇਟ ਤੇ ਸਿੰਡੀਕੇਟ 'ਚ ਵੜਨਾ ਚਾਹੁੰਦੇ ਸੀ ਜਦੋਂ ਉਹ ਨਹੀਂ ਕਾਮਯਾਬ ਹੋਇਆ ਤਾਂ ਇਹ ੱਟਕੇशाही ਜਿਹੜਾ ਨਾਦਰਸ਼ਾਈ ਫਰਮਾਨ ਜਾਰੀ ਕਰਤਾ ਨੋਟੀਫਿਕੇਸ਼ਨ ਨੋਟੀਫਿਕੇਸ਼ਨ ਨਾਲ ਤੁਸੀਂ ਵਿਧਾਨ ਸਭਾ ਦਾ ਐਕਟ ਜਿਹੜਾ ਉਹ ਨਹੀਂ ਰੱਦ ਕਰ ਸਕਦੇ ਜਾਂ ਤਾਂ ਵਿਧਾਨ ਸਭਾ ਉਹਨੂੰ ਅਮੈਂਡ ਕਰੇ ਜਾਂ ਲੋਕ ਸਭਾ ਚ ਲੈ ਕੇ ਜਾਂਦੇ ਸੋ ਅਸੀਂ ਉਹਦੇ ਉਸ ਮਾਮਲੇ 'ਚ ਅੱਜ ਹੀ ਮੈਂ ਵਕੀਲਾਂ ਦੇ ਪੈਨਲ ਨਾਲ ਗੱਲ ਕੀਤੀ ਹੈ ਦੇਸ਼ ਦੇ ਵੱਡੇ ਵੱਡੇ ਉੱਗੇ ਜਿਹੜੇ ਸਪੈਸ਼ਲਿਸਟ ਵਕੀਲ ਨੇ ਉਹਨਾਂ ਦਾ ਪੈਨਲ ਬਣਾ ਕੇ ਅਸੀਂ ਹਾਈ ਕੋਰਟ ਦੇ ਵਿੱਚ ਲੜਾਈ ਲੜਾਂਗੇ ਪੰਜਾਬੀ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਜਿਹੜੀ ਹੈ ਉਸ ਵਿਦਿਆਰਥੀ ਵੀ ਬਹੁਤ ਸਾਰੇ ਉੱਥੇ ਜਿਹੜੇ ਸਟ੍ਰਾਈਕ ਤੇ ਬੈਠੇ ਨੇ ਕਿਉਂਕਿ ਇਸ ਤਰ੍ਹਾਂ ਦੇ ਵਿਦਿਆਰਥੀ ਵੀ ਨੇ ਜਿਨ੍ਹਾਂ ਦੇ ਦਾਦਾ ਵੀ ਉੱਥੇ ਪੜ੍ਹਿਆ ਜਿਨ੍ਹਾਂ ਦੇ ਪਿਤਾ ਜੀ ਉੱਥੇ ਪੜ੍ਹੇ ਨੇ ਉਹ ਉਸੇ ਹੋਸਟਲ ਦੇ ਉਸ ਕਮਰੇ ਵਾਸਤੇ ਵੀ ਉਹ ਕਈ ਵਾਰੀ ਵੱਧ ਫੀਸ ਦੇਣ ਨੂੰ ਤਿਆਰ ਹੁੰਦੇ ਨੇ ਕਿ ਇਸ ਕਮਰੇ 'ਚ ਮੇਰੇ ਦਾਦਾ ਜੀ ਰਹਿੰਦੇ ਰਹੇ ਐ ਇਸ ਤਰ੍ਹਾਂ ਦੀ ਲੈਗੇਸੀ ਹੈ ਸਾਡੀ ਵਿਰਸਾ ਹੈ ਸਾਡਾ ਸੋ ਅਸੀਂ ਇਹਨੂੰ ਪੰਜਾਬ ਦੇ ਹੱਕਾਂ ਤੇ ਡਾਕੇ ਨਹੀਂ ਮਾਰਨ ਦੇਵਾਂਗੇ ਇਸ ਮਾਮਲੇ 'ਚ ਵਿਧਾਨ ਸਭਾ 'ਚ ਕੋਈ ਬਿੱਲ ਲੈ ਕੇ ਆਉਣਾ ਪਿਆ ਉਹ ਵੀ ਲੈ ਕੇ ਆਵਾਂਗੇ ਆਲ ਪਾਰਟੀ ਮੀਟਿੰਗ ਕਰਨੀ ਪਈ ਉਹ ਵੀ ਕਰਾਂਗੇ ਖਬਰ ਹੈ ਆਰਪੁਰ ਦੇ ਨਿਊ ਫਤੇਗੜ ਤੋਂ ਹੈ ਜਿੱਥੇ ਧਰਮਪਾਲ ਨਾਮਕ ਵਿਅਕਤੀ ਨਾਲ ਉਸ ਦੇ ਘਰ ਵਿੱਚ ਰਹਿੰਦੇ ਕਿਰਾਏਦਾਰਾਂ ਵੱਲੋਂ ਕੁੱਟਮਾਰ ਕੀਤੀ ਗਈ ਤੇ ਉਸ ਨੂੰ ਮਿਰਜ਼ਖਨੀ ਕਰ ਦਿੱਤਾ ਗਿਆ ਜਾਣਕਾਰੀ ਦਿੰਦੇ ਹੋਏ ਪੀੜਤ ਵਿਅਕਤੀ ਧਰਮਪਾਲ ਨੇ ਦੱਸਿਆ ਕਿ ਉਹਨਾਂ ਦੇ ਘਰ ਚਾਰ-ਖਸਾਲ ਤੋਂ ਕਿਰਾਏਦਾਰ ਤੇ ਰਹ ਰਹੇ ਸਨ ਜਦੋਂ ਉਸ ਵੱਲੋਂ ਉਹਨਾਂ ਨੂੰ ਘਰ ਖਾਲੀ ਕਰਨ ਦੀ ਗੱਲ ਕੀਤੀ ਜਾਂਦੀ ਹੈ ਤੇ ਕਿਰਾਏਦਾਰਾਂ ਵੱਲੋਂ ਉਸ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਕੁਝ ਵਿਅਕਤੀਆਂ ਨੂੰ ਬੁਲਾ ਕੇ ਉਸ ਦੀ ਕੁੱਟਮਾਰ ਵੀ ਕੀਤੀ ਗਈ ਜਿਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਜਿਸ ਵਿੱਚ ਕੁਝ ਵਿਅਕਤੀ ਧਰਮਪਾਲ ਦੀ ਕੁਟਮਾਰ ਕਰਦੇ ਨਜ਼ਰ ਆ ਰਹੇ ਹਨ ਜਿਸ ਤੋਂ ਬਾਅਦ ਗੰਭੀਰ ਜ਼ਖਮੀ ਹੋਏ ਧਰਮਪਾਲ ਨੂੰ ਸਿਵਲ ਹਸਪਤਾਲ ਵਿਖੇ ਪਹੁੰਚਾਇਆ ਗਿਆ ਤੇ ਪੁਲਿਸ ਪ੍ਰਸ਼ਾਸਨ ਨੂੰ ਇਸ ਦੀ ਸੂਚਨਾ ਦਿੱਤੀ ਗਈ ਪੁਲਿਸ ਹੋ ਲੋ ਵੀ ਮਾਮਲਾ ਦਰਜ ਕਰਕੇ ਕਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਜੀ ਸਰ ਕੀ ਨਾਮ ਹੈ ਤੁਹਾਡਾ ਧਰਮਪਾਲ ਕਿੱਥੋਂ ਦੇ ਰਹਿਣ ਵਾਲੇ ਆ ਨਿਊ ਪਤੇਗੜ੍ਹ ਤੇ ਸਰ ਕੀ ਗੱਲਬਾਤ ਹੋਈ ਹੈ ਸਰ ਉਹ ਕਿਰਾਏਦਾਰ ਸਗੇ ਜੀ ਉਹਨਾਂ ਨੂੰ ਅਸੀਂ ਪਹਿਲਾਂ 1 ਮਹੀਨਾ ਕਿਹਾ ਸੀ ਵੇ 1-2 ਮਹੀਨੇ ਕਿਹਾ ਮੈਂ ਕਮਰੇ ਖਾਲੀ ਕਰ ਦਵਾਂ ਸਾਡਾ ਘਰ ਦਾ ਝਗੜਾ ਜਾ ਚੱਲ ਰਿਹਾ ਹੈ ਉਹ ਕਹਿੰਦੇ ਅਸੀਂ ਖੱਡ ਨਹੀਂ ਕਰਨ। ਤੇ ਉਹ ਲੜਾਈ ਕੁੱਟਮਾਰ ਕਰਨ ਲੱਪਾਂਦੇ ਨਾਲ ਸਾਡੀ ਭੈਣ ਉਹਦਾ ਵੀ ਇਨਵੋਲਵ ਹੋ ਜਾਂਦੀ। ਹੁਣ ਕਿੰਨਾ ਵੱਲੋਂ ਕੁੱਟਮਾਰ ਕੀਤੀ ਗਈ? ਇਹ ਤਿੰਨੇ ਬੰਦੇ ਜੀ ਉਹ ਦੋਨੇ ਤੀਵੀਰ ਆਦ ਵੀ ਤੇ ਸਾਡੀ ਭੈਣ। ਤੇ ਤੁਸੀਂ ਦੱਸ ਰਹੇ ਸੀ ਕਿ ਉਹਨਾਂ ਵੱਲੋਂ ਬਾਹਰੋਂ ਵੀ ਕਿਸੇ ਨੂੰ ਹਾਂਜੀ ਬੰਦੇ ਸੀਗੇ ਫੇ ਹੁਣ ਨੇਰੇ ਕਰਕੇ ਮੈਨੂੰ ਪਤਾ ਨਹੀਂ ਲੱਗਾ ਜੀ ਕਿਹੜੇ-ਕਿਹੜੇ ਸੀਗੇ ਪਰ ਉਹਨਾਂ ਨੂੰ ਤਾਂ ਪਤਾ ਹੀ ਹੈ ਕਿਹੜੇ ਬੰਦੇ ਆਏ ਸੀ। ਕਿੰਨੇ ਕੁ ਵਿਅਕਤੀਆਂ ਵੱਲੋਂ ਕੁੱਟਮਾਰ ਕੀਤੀ ਗਈ ਜੀ? ਚਾਰ-ਪੰਜ ਜਣੇ ਸੀਗੇ ਜੀ। ਇਹ ਸੱਟਾ ਕਿੱਥੇ ਸਾਰੀ ਪਿੱਠ ਤੇ ਆ ਲੱਤਾਂ ਤੇ ਆ ਸਿਰ ਚ ਮੱਥੇ ਤੇ ਆ ਕਿੰਨੇ ਟਾਈਮ ਤੋਂ ਕਰਾਇਆ ਤੁਹਾਡੇ ਰਹਿ ਰਿਹਾ ਉਹ 3-4 ਸਾਲ ਤੋਂ ਰਹਿੰਦੇ ਆ ਜੀ ਤੇ ਹਸਬੰਡ ਵਾਈਫ ਨਹੀਂ ਹਾਂਜੀ ਪਿੱਛੋਂ ਕਿੱਥੋਂ ਆਉਂਦੇ ਕੋਈ ਧਾਰ卡ੜ ਕੇ ਵੋਟ ਕਰਦੇ ਤੁਹਾਡੇ ਕੋਲ ਉਹ ਸਾਡੀ ਪਤਾ ਨਹੀਂ ਪਿੱਛੋਂ ਤਾਂ ਇੱਧਰ ਕਿਤੇ ਸ਼ੇਰਗਾੜ ਹਾਲਦੇ ਆ ਪਤਾ ਹੀ ਨਹੀਂ ਉਹਨਾਂ ਦਾ ਕੋਈ ਠਾਂ ਟਿਕਾਣਾ ਨਹੀਂ ਕਦੀ ਕਿਤੇ ਹੁੰਦੇ ਕਦੀ ਕਿਤੇ ਹੁੰਦੇ ਤੇ ਹੁਣ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕਰਤਾ ਹੈ ਜੀ ਹਾਂਜੀ ਕਰ ਦਿੱਤਾ ਹੈ ਜੀ ਤੇ ਕੀ ਕਿਹਾ ਜਾ ਰਿਹਾ ਹੈ ਉਹਨਾਂ ਕੋਲ ਉਹਨਾਂ ਵੱਲੋਂ ਕਹਿੰਦੇ ਜੀ ਅਸੀਂ ਬੰਦ ਲੀਏ ਉਹ ਵੀ ਕਾਰਵਾਈ ਕਰਾਂਗੇ ਹਾਂਜੀ ਉੱਥੇ ਲਾਗੇ ਬੰਦੇ ਸੀਗੇ ਉਹਨਾਂ ਦੇ ਘਰ ਕੈਮਰਾ ਲੱਗਾ ਹੈ ਉਹਨਾਂ ਦੇ ਵੀ ਹੋਣੀ ਆ ਤੇ ਸ਼ਾਇਦ ਕਿਸੇ ਬੰਦੇ ਨੇ ਵੀਡੀਓ ਬਣਾਈ ਹੋਵੇ ਉਹ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਉਹਨਾਂ ਕੋ ਉਹ ਜੀ ਇਨਸਾਫ ਮੰਗਦੇ ਆ ਆਪਾਂ ਹੋਰ ਕੀ ਕਰ ਸਕਦੇ ਕਿਉਂਕਿ ਲੜਾਈ ਲੜਨ ਵਾਲੇ ਤਾਂ ਹੈ ਨਹੀਂ ਹੁਣ 48 ਸਾਲ ਉਮਰ ਹੋ ਗਈ ਹੁਣ ਕਿਹਨਾਂ ਲੜਾ ਦੇ ਫਿਰਾਂ ਜੀ ਧਰਮਪਾਲ ਸਨਹੁ ਫਤਿਹ ਸਿੰਘ ਵਾਸੀ ਮਾਲਪੁਰ ਹਾਲ ਵਾਸੀ ਨਿਊ ਫਤਿਹਗੜ ਇਹਨਾਂ ਨਾਲ ਕੰਪਲੇਂਟ ਆਈ ਸੀ ਵੀ ਮੇਰੇ ਨਾਲ ਕੁੱਟਮਾਰ ਕੀਤੀ ਹੈ ਸਾਡੇ ਕਿਰਾਏਦਾਰਾਂ ਦੀ ਤੇ ਕੁਝ ਹੋਰ ਅਣਪਛਤੇ ਬੰਦਿਆਂ ਨੇ ਇਹ ਜਿਹੜੇ ਤੇ ਮਕਦਮਾ ਜਿਹੜਾ ਦਰਜ ਕੀਤਾ ਗਿਆ ਜਿਹਦੇ ਚਾ ਪਵਿੰਦਰ ਸਿੰਘ ਭਿੰਦਾ ਤੇ ਉਹਦੀ ਪਤਨੀ ਰਾਣੀ ਤੇ ਇੱਕ ਬਲਬੀਰ ਸਿੰਘ ਨੇ ਕੋਈ ਨਾਮ ਰੋਪ ਮੰਦੇ ਨੇ ਹੰਦੇ ਪਰ ਐਫ ਆਈ ਆਰ ਦਰਜ ਇਹਦੇ ਲੋਚੀ ਕਰਾ ਤੋਂ ਪੱਜੇ ਹੋਇਆ ਰੇਡ ਕੀਤੇ ਜਾ ਰਹੇ ਹਨ ਜਲਦ ਕਿ ਸ਼ਟਾਰਟ ਕੀਤਾ ਜਾਏਗਾ ਨਾਬਾ ਪਟਿਆਲਾ ਰੋਡ ਤੇ ਸਥਿਤ ਪਾਲ ਨਰਸਿੰਗ ਹੋਮ ਦੇ ਵਿੱਚ ਇੱਕ ਨਵਜੰਮੇ ਮਨੁੱਖੀ ਪ੍ਰੂਨ ਮਿਲ ਨਾਲ ਸੰਸਰੀ ਦਾ ਮਾਮਲਾ ਸਾਹਮਣੇ ਕੜਨਾ ਸੋਮਵਾਰ ਦੇ ਸ਼ਾਮ ਦੀ ਹੈ ਜਦੋਂ ਹਸਪਤਾਲ ਦੇ ਅੰਦਰ ਹੀ ਸਟਾਫ ਵੱਲੋਂ ਉੱਥੇ ਦੇ ਡਾਕਟਰ ਰਾਜਵੰਦ ਸਿੰਘ ਨੂੰ ਇਹ ਸੂਚਨਾ ਦਿੱਤੀ ਗਈ ਕਿ ਹਸਪਤਾਲ ਦੇ ਅੰਦਰ ਇੱਕ ਭ੍ਰूण ਮ੍ਰਿਤਕ ਖਾਲਤ ਵਿੱਚ ਮਿਲਿਆ ਜਿਨ੍ਹਾਂ ਨੇ ਇਸ ਦੀ ਤੁਰੰਤ ਸੂਚਨਾ ਥਾਣਾ ਕੋਤਵਾਲੀ ਪੁਲਿਸ ਨੂੰ ਦਿੱਤੀ ਤੇ ਪੁਲਿਸ ਮੌਕੇ ਤੇ ਪਹੁੰਚ ਗਈ ਜਿਨ੍ਹਾਂ ਵੱਲੋਂ ਭ੍ਰूण ਨੂੰ ਬਰਾਮਦ ਕਰ ਸਿਵਲ ਹਸਪਤਾਲ ਦੀ ਮੋਰਚੀ ਵਿੱਚ ਪੋਸਟਮਾਰਟਮ ਲਈ ਭੇਜਿਆ ਗਿਆ ਤੇ ਫੋਰੈਂਸਿਕ ਨਿਆਟੀਮਾ ਨੇ ਵੀ ਬੀਤੀ ਰਾਤ ਮੌਕੇ ਦਾ ਮੌਇਨਾ ਕੀਤਾ ਹੈਰਾਨੀ ਦੀ ਗੱਲ ਇਹ ਹੈ ਕਿ ਪਾਲ ਨਰਸਿੰਗ ਹੋਮ ਦੇ ਅੰਦਰ ਮੈਡੀਸਨ ਦਾ ਹੀ ਇਲਾਜ ਕੀਤਾ ਜਾਂਦਾ ਪਰ ਜਿਸ ਤਰ੍ਹਾਂ ਹਸਪਤਾਲ ਦੇ ਅੰਦਰ ਇਹ ਭ੍ਰੂਣ ਮਿਲਿਆ ਵੱਡੇ ਸਵਾਲ ਖੜੇ ਕਰਦਾ ਹੈ। ਥੋੜੇ ਇਟਾਂ ਜੀਆਂ ਪਈਆਂ ਸੀ ਉੱਥੇ ਮਿਲਿਆ ਅੰਦਰ ਮਿਲਿਆ। ਜੀ। ਇਹ ਫਿਰ ਅੱਗੇ ਤੁਸੀਂ ਕੀ ਕੀ ਤੁਹਾਨੂੰ ਪਤਾ ਕਿਵੇਂ ਲੱਗਾ ਕਿ ਕੀ ਕਰੀਏ? ਇਹ ਲੜਕਾ ਗਿਆ ਸੀ ਜੀ ਗੁਰਦੇਵ ਸਿੰਘ ਮੇਰਾ ਜਿਹੜਾ EMPLY ਹੈ। ਉੱधर ਕੋਈ ਕੰਮ ਗਿਆ ਸੀ ਉੱਤੇ ਉਹਨੇ ਆ ਕੇ ਦੱਸਿਆ ਕਿ ਨਾਲ ਸੋ ਇਤਿਹਾਸ ਪਿਆ ਤੇ ਸਮੈਲ ਆ ਰਹੀ ਸੀ ਜਾਂ ਦੇਖਿਆ ਤੇ ਹੋ ਸੀ। ਫਿਰ ਮੈਂ ਇਹ ਕਿ ਹੈਵੀ ਵੀ ਦੇਖੋ ਭਾਈ ਆਪਾਂ ਨੂੰ ਇਹ ਪੁਲਿਸ ਨੂੰ ਦੱਸਣਾ ਚਾਹੀਦਾ। ਇਸ ਕਰਕੇ ਮੈਂ ਸੋਚੋ ਸਾਹਿਬ ਨੂੰ ਇਨਫੋਰਮ ਦਿੱਤਾ ਉਹਨਾਂ ਨੇ ਕਿਹਾ ਤੁਸੀਂ ਐਫ ਆਈ ਆਰ ਲਿਖਾ ਦਿਓ ਫਿਰ ਮੈਂ ਜਾ ਕੇ ਐਫ ਆਈ ਆਰ ਲਿਖਾਤੀ ਐਫ ਆਈ ਆਰ ਮੇਰੀ ਉਹ ਬਿਸਾਮਨਮੋਹ ਸਿੰਘ ਨੇ ਜਿਹੜੇ ਇਨਵੈਸਟੀਗੇਟਿੰਗ ਆਫਸਰ ਆ ਉਹਨਾਂ ਨੇ ਸਾਰੀ ਮੇਰੀ ਬਿਆਨ ਲਿਖ ਲਏ ਤੇ ਉਹਨਾਂ ਨੇ ਅਸੀਂ ਕਿਹਾ ਵੀ ਜਿਹੜਾ ਵੀ ਕੁਝ ਕਾਰਵਾਈ ਹੈ ਤੁਸੀਂ ਇਹਦੀ ਛਾਣਬਿੰਦ ਕਰੋ ਫੋਨ ਚੁੱਕਿਆ ਬੱਚੇ ਤੇ ਵੀ ਉਹ ਨਹੀਂ ਸੀ ਤਾਇਨੀ ਸੀ ਸੀ ਸੀਟੀ ਵੀ ਲੱਗਾ ਉਸ ਏਰੀਆ ਦੇ ਵਿੱਚ ਨਹੀਂ ਨਹੀਂ ਉੱਥੇ ਨਹੀਂ ਲੱਗਾ ਆਲੇ ਦੁਆਲੇ ਸੀਸੀਟੀਵੀ ਤਾਂ ਪੂਰਨ ਚਾਂਚ ਕਰ ਸਕਦੀ ਹੈ ਹਾਂ ਉੱਧਰ ਦੇਖ ਕੇ ਜੀ ਆ ਕੇ ਵਿਧਾਨ ਸਭਾ ਹਲਕਾ ਸੁਨਾਮ ਮਦਨ ਸਿੰਘ ਵਾਲਾ ਦੇ ਵਿਕਾਸ ਨੂੰ ਨਵੀਂ ਦਿਸ਼ਾ ਦਿੰਦੇ ਆ ਪੰਜਾਬ ਦੇ ਕੈਬਨਿਟ ਮੰਤਰੀ ਸ਼੍ਰੀ ਅਮਨ ਅਰੋੜਾ ਨੇ ਵਿਸ਼ੇਸ਼ ਉਪਰਾਹਕਾਰ ਕੇ ਪ੍ਰਿੰਟ ਅੰਡ ਰਿਅ ਵਿੱਚ ਸਰਕਾਰੀ ਆਈਟੀਐ ਮਨਜ਼ੂਰ ਕਰਵਾਈ ਇਸ ਸੰਸਦ ਇਮਾਰਤ ਦੀ ਇਸਾਰੀ ਦਾ ਨੀਂਹ ਪੱਥਰ ਅਜ ਪ੍ਰਸਿੱਧ ਧਾਰਮਿਕ ਸ਼ਖਸ਼ੀਅਤ ਪਾਈ ਰਣਜੀਤ ਸਿੰਘ ਟਨੁੜਿਆ ਨੇ ਰੱਖਿਆ ਇਸ ਮੌਕੇ ਸ਼੍ਰੀ ਅਮਨ ਅਰੋੜਾ ਵੀ ਚੇਚੇ ਤੌਰ ਤੇ ਹਾਜ਼ਰ ਸਨ ਇਹ ਗੱਲ ਹੈ ਜੀ ਨਗਰਾਂ ਦੇ ਵਿੱਚ ਸੋਹਣੇ ਤਰੀਕੇ ਨਾਲ ਚੰਗੀ ਪੜ੍ਹਾਈ ਹੋ ਸਕੇ ਤੇ ਇਹਦੇ ਵਾਸਤੇ ਸੋਨਾ ਉਦਮ ਹੋ ਰਿਹਾ ਤੇ ਨਾਲ ਮੈਡੀਕਲ ਵਾਸਤੇ ਵੀ ਬੜਾ ਸੋਹਣਾ ਉਦਮ ਹੋ ਰਿਹਾ ਹੈ ਹੈਲਪ ਦਿੱਤੀ ਜਾਵੇ ਗਰੀਬ ਲੋਕਾਂ ਵਾਸਤੇ ਤੇ ਅੱਜ ਜਿਹੜਾ ਸਾਡੇ ਨਗਰ ਪਿੰਡ ਢੜੀਆਂ ਵਿੱਚ ਆਈਟੀਆਈ ਬਣਾਉਣ ਦਾ ਫੈਸਲਾ ਕੀਤਾ ਗਿਆ ਲਗਭਗ 14 ਕਰੋੜ ਦੇ ਲਾਗੇ ਜਿਹੜਾ ਖਰਚਾ ਹੋਣਾ ਬਹੁਤ ਸੋਹਣਾ ਪ੍ਰੋਜੈਕਟ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਤੇ ਉਹਨਾਂ ਦੇ ਮੰਤਰੀ ਅਮਨੋ ਰੋੜਾ ਜੀ ਵੱਲੋਂ ਇਹ ਉਦਮ ਕੀਤਾ ਗਿਆ। ਸੋ ਬਹੁਤ ਸਾਡੇ ਸਾਰੇ ਇਲਾਕੇ ਵਾਸਤੇ ਮਾਣ ਵਾਲੀ ਗੱਲ ਹੈ ਤੇ ਮੈਂ ਪਿੰਡ ਵਾਲਿਆਂ ਵੱਲੋਂ ਇਲਾਕੇ ਵੱਲੋਂ ਸੱਦੇ ਤੇ ਇਹ ਮੰਤਰੀ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ ਜਿਨ੍ਹਾਂ ਨੇ ਸਾਡੇ ਪਿੰਡ ਨੂੰ ਚੁਣਿਆ ਤੇ ਇਹ ਜਿਹੜਾ ਸੋਨਾ ਉਪਰਾਲਾ ਖੋਣ ਲੱਗਿਆ ਔਰ ਛੇਤੀ ਤੋਂ ਛੇਤੀ ਆਈਟੀਆਈ ਬਣ ਕੇ ਤਿਆਰ ਹੋਵੇ ਤਾਂ ਜੋ ਸਾਡੇ ਸਾਰੇ ਇਲਾਕੇ ਨੂੰ ਇਹਦਾ ਫਾਇਦਾ ਮਿਲ ਸਕੇ। ਪੇ ਸਮੇਂ ਤੋਂ ਇੱਛਾ ਸੀ ਕਿ ਢੱਡਰੀਆਂ ਨੇ ਆ ਸੰਤ ਭਾਈ ਰਣਜੀਤ ਸਿੰਘ ਜੀ ਵਰਗੀ ਮਹਾਨ ਸ਼ਖਸੀਅਤ ਦਿੱਤੀ ਹੈ ਦੇਸ਼ ਨੂੰ ਸਮਾਜ ਨੂੰ ਵੀ ਇੱਥੇ ਕੁਝ ਨਾ ਕੁਝ ਜਿਹੜਾ ਉਹ ਕੀਤਾ ਜਾਵੇ ਸੋ ਸਿੱਖਿਆ ਤੋਂ ਵਧੀਆ ਔਰ ਵੱਡਾ ਕੰਮ ਹੋ ਨਹੀਂ ਸਕਦਾ ਅੱਜ ਇੱਥੇ ਤਕਰੀਬਨ 14 ਕਰੋੜ ਦੀ ਆਈਟੀਆਈ ਦਾ ਜੋ ਨੀਂ ਪੱਥਰ ਹੈ ਉਹ ਬਾਬਾ ਜੀ ਨੇ ਮੇਰੀ ਬੇਨਤੀ ਪ੍ਰਵਾਨ ਕੀਤੀ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰਾਨਾ ਕਿ ਆਪ ਆ ਕੇ ਆਪਦੇ ਚਰਨ ਪਾ ਕੇ ਇਹਨਾਂ ਨੇ ਅੱਜ ਨਹੀਂ ਪੱਤਰ ਜਿਹੜਾ ਉਹ ਰੱਖਿਆ ਮੈਂ ਸਮਝਦਾ ਕਿ ਜਦੋਂ ਪਿੰਡਾਂ ਦੇ ਵਿੱਚੋਂ ਬੱਚਿਆਂ ਨੂੰ ਹਨਰ ਮਿਲੇਗਾ ਤੇ ਫਿਰ ਬੱਚਾ ਕਦੇ ਜ਼ਿੰਦਗੀ ਚੋਂ ਖਾਈ ਸਖਾਈ ਵੀ ਹੋਵੇ ਉੱਚ-ਨੀਚ ਵੀ ਹੋਵੇ ਤਾਂ ਕਦੇ ਮਾਰ ਨਹੀਂ ਖਾਂਦਾ ਹੈਗਾ ਸੋ ਅੱਜ ਖੁਪਰਾਲਾ ਕੀਤਾ ਵਿਸ਼ੇਸ਼ ਤੌਰ ਤੇ ਧੰਨਵਾਦ ਹਰਦੀਪ ਕੌਰ ਜੀ ਕਿਹੜਾ ਪਿੰਡਾ ਜੀ ਸਾਡੀ ਕਹਿਣਾ ਚਾਹੋਗੇ ਜੇ ਤੁਹਾਡੇ ਪਿੰਡ ਆਈਟੀਆਈ ਦਾ ਅੱਜ ਦੀ ਪੱਥਰ ਰੱਖਿਆ ਗਿਆ ਅਸੀਂ ਜੀ ਬਹੁਤ ਹੀ ਧੰਨਵਾਦ ਕਰਨਾ ਚਾਹੁੰਦੇ ਆਂ ਪੰਜਾਬ ਸਰਕਾਰ ਦਾ ਤੇ ਸਾਡੇ ਪਿੰਡ ਦੇ ਬਾਬਾ ਜੀ ਦਾ ਕਿ ਸਾਨੂੰ ਐਡੀ ਵੱਡੀ ਖੁਸ਼ੀ ਦਿੱਤੀ ਇਹਨਾਂ ਨੇ ਸਾਡੇ ਬੱਚੇ ਅੱਗੇ ਪੜ੍ਹ ਲਿਖ ਕੇ ਵਧੀਆ ਕਿਤੇ ਪੋਸਟ ਤੇ ਲੱਗਣਗੇ ਜਾਂ ਕੋਈ ਵਧੀਆ ਕੰਮ ਕਰਨਗੇ ਸਾਨੂੰ ਇਹਨਾਂ ਦੇ ਦਿਲੋਂ ਧੰਨਵਾਦ ਹੈ ਕਿ ਸਾਡੀ ਐਡੀ ਵੱਡੀ ਉਹਨਾਂ ਨੇ ਸੁਣੀ ਸਮਰਾਲਾ ਵਿੱਚ ਹੋਈ ਫਾਇਰਿੰਗ ਬਾਰੇ ਜਾਣਕਾਰੀ ਦਿੰਦੇ ਹੋਏ ਐਸਐਸਪੀ ਨੇ ਦੱਸਿਆ ਕਿ ਚਾਰਾਂ ਦੇ ਚਾਰ ਰੁਪਿਆ ਦੀ ਪਛਾਣ ਕਰ ਲਈ ਗਈ ਹੈ ਤੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ। ਹਮਲਾਵਾਰਾਂ ਦੀ ਮਦਦ ਕਰਨ ਵਾਲੇ ਲਗਭਗ 12 ਲੋਕਾਂ ਨੂੰ ਵੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਇਸ ਦੇ ਨਾਲ ਹੀ ਬੀਤੀ ਰਾਤ ਸੋਸ਼ਲ ਮੀਡੀਆ ਤੇ ਇੱਕ ਫਰਜ਼ੀ ਪੋਸਟ ਵੀ ਵਾਇਰਲ ਹੋਈ ਸੀ ਜਿਸ ਵਿੱਚ ਇੱਕ ਨਾਮੀ ਗੈਂਗਸਟਰ ਵੱਲੋਂ ਉਸ ਨੂੰ ਮਾਰਨ ਦਾ ਦਾਵਾ ਕੀਤਾ ਸੀ। ਐਸਐਸਪੀ ਨੇ ਸਪਸ਼ਟ ਕੀਤਾ ਕਿ ਇਹ ਪੋਸਟ ਪੂਰੀ ਤਰ੍ਹਾਂ ਝੂਠੀ ਹੈ ਤੇ ਕੁਝ ਲੋਕਾਂ ਵੱਲੋਂ ਲੋਕਾਂ ਨੂੰ ਗੁਨਾਹਕਰਨ ਦੀ ਲਈ ਇਹ ਪਾਈ ਗਈ ਸੀ। परसों रात एक समराळा मानकी पिंड ਦੇ ਵਿੱਚ ਫਾਇਰਿੰਗ ਹੋਈ ਸੀਗੀ ਜਿੱਥੇ ਇੱਕ ਧਰਮਵੀਰ ਉਸ ਧਰਮਾ ਤੇ ਗੁਰਵਿੰਦਰ ਨਾ ਦੇ ਪਰਸਨ ਦੇ ਉੱਪਰ ਫਾਇਰਿੰਗ ਹੋਈ ਸੀਗੀ ਤੇ ਉਹਨਾਂ ਨੇ ਜੋ ਅਸੈਲੈਂਟ ਸੀਗੇ ਜੋ ਅਕਿਊਜ਼ ਆਏ ਸੀਗੇ ਦੋ ਬਾਈਕਸ ਦੇ ਉੱਪਰ ਚਾਰ ਪਰਸਨ ਆਏ ਸੀਗੇ ਉਹਨਾਂ ਨੇ ਸਪੈਸੀਫਿਕਲੀ ਧਰਮਾ ਨੂੰ ਪੁੱਛਿਆ ਤੇ ਉਹਨਾਂ ਨੇ ਆਪਣੀ ਪੁੱਛ ਕੇ ਕਿ ਧਰਮਾ ਕੌਣ ਸਾ ਹੈਗਾ ਤੇ ਫਾਇਰਿੰਗ ਕੀਤੀ ਉਹ ਧਰਮਵੀਰ ਥੋੜਾ ਜਿਹਾ ਮੁੜ ਗਿਆ ਤੇ ਉਹਦੇ ਪਿੱਛੇ ਖੜੇ ਗੁਰਵਿੰਦਰ ਨੂੰ ਉਹ ਗੋਲੀ ਜਾ ਕੇ ਵੱਜੀ ਤੇ ਉਹਦੀ ਖੱਬੀ ਬੱਖੀ ਦੇ ਵਿੱਚ ਗੋਲੀ ਵੱਜੀ ਸੀਗੀ ਤੇ ਬਲੱਡ ਲੌਸ ਕਰਕੇ ਫਿਰ ਦੌਰਾਨੇ ਇਲਾਜ ਉਹਦੀ ਡੈਥ ਹੋ ਗਈ ਸੀਗੀ ਤੇ ਪੁਲਿਸ ਨੇ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਬੰਡੀ ਤਾਰਾਂਵਾ ਦੇ ਅੰਡਰ ਐਫਆਈਆਰ ਦਰਜ ਕੀਤੀ ਤੇ ਇਮੀਡੀਏਟਲੀ ਫਿਰ ਮਲਟੀਪਲ ਟੀਮਸ ਇਸ ਕੇਸ ਦੇ ਵਿੱਚ ਵੀ ਐਸਪੀਡੀ ਦੀ ਓਵਰਆਲ ਸੁਪਰਵੀਜ਼ਨ ਦੇ ਅੰਡਰ ਡੀਐਸਪੀ ਡੀ ਤੇ ਡੀਐਸਪੀ ਸੰਬਰਾਲਾ ਐਸਐਚਓ ਸੰਬਰਾਲਾ ਔਰ ਸੀਆਈ ਇਨਚਾਰਜ ਦੇ ਨਾਲ ਇੱਕ ਮਲਟੀਪਲ ਟੀਮਸ ਬਣਾਈਆਂ ਗਈਆਂ ਤੇ ਇਮੀਡੀਏਟਲੀ ਪੁਲਿਸ ਫਿਰ ਹਰਕਤ ਦੇ ਵਿੱਚ ਆਈ ਤੇ ਇੱਥੇ ਵੀ ਇਸ ਕੇਸ ਦੇ ਵਿੱਚ ਜੋ ਅਕਿਊਜ਼ਡ ਹਨ ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਗਿਆ ਹੈ ਤੇ ਉਹਨਾਂ ਦੇ ਸਾਥੀਆਂ ਨੂੰ ਵੀ ਕਈਆਂ ਨੂੰ ਜੋ ਉਹਨਾਂ ਦੇ ক্লোਜ਼ ਐਸੋਸੀਏਟਸ ਹੈ ਜਿਨ੍ਹਾਂ ਨੇ ਆਫਟਰ ਇਨਸੀਡੈਂਟ ਉਹਨਾਂ ਦੀ ਪਨਾਹ ਦੇਣ ਦੇ ਵਿੱਚ ਜਾਂ ਉਹਨਾਂ ਨੂੰ ਲਕੋਣ ਦੇ ਵਿੱਚ ਮਦਦ ਕੀਤੀ ਹੈ ਇਦਾਂ ਦੇ 12 ਕੇ ਤਕਰੀਬਨ ਪਰਸਨ ਜਿਨ੍ਹਾਂ ਨੂੰ ਅਰੈਸਟ ਕਰ ਲਿਆ ਗਿਆ ਹੈ ਤੇ ਪੁਲਿਸ ਕਾਫੀ ਨੇੜੇ ਹੈ ਇਸ ਕੇਸ ਦੇ ਵਿੱਚ ਵੀ ਕਿ ਜੋ ਅਕਿਊਜ਼ਡ ਹੈ ਚਾਰਾ ਕੇ ਚਾਰਾ ਅਕਿਊਜ਼ ਨੂੰ ਆਈ ਥਿੰਕ ਵਿਦਨ ਫਿਊ ਆਰਸ ਵੀ ਹੋ ਸਕਦਾ ਹੈ ਕਿ ਅਸੀਂ ਅਰੈਸਟ ਕਰ ਲਈਏ ਤੇ ਪੁਲਿਸ ਨੇ ਉਸਨੇ ਵੀ ਬਹੁਤ ਵਧੀਆ ਕੰਮ ਕੀਤਾ ਹੈਗਾ ਤੇ ਉਥੇ ਵੀ ਬਹੁਤ ਲੰਬੀ ਸੀਸੀਟੀਵੀ ਟ੍ਰੇਲ ਨੂੰ ਟ੍ਰੇਸ ਕਰਦੇ ਹੋਏ ਹੀ ਪੁਲਿਸ ਨੇ ਉਹਨਾਂ ਚਾਰੋਂ ਕੇ ਚਾਰੋਂ ਜੋ ਅਨਨੋਨ ਅਸੈਲੈਂਟ ਸੀਗੇ ਦੋ ਬਾਈਕ ਸਵਾਰ ਦੋ ਬਾਈਕ ਦੇ ਉੱਪਰ ਜੋ ਆਏ ਸੀਗੇ ਉਹਨਾਂ ਨੂੰ ਆਈਡੈਂਟੀਫਾਈ ਕੀਤਾ ਹੈਗਾ ਤੇ ਅੱਗੇ ਉਹਨਾਂ ਦੇ ਔਰ ਵੀ ਅਸੋਸੀਏਟਸ ਹੈ ਉਹਨਾਂ ਨੂੰ ਫੜਿਆ ਜਾਏਗਾ ਤੇ ਇਸ ਕੇਸ ਦੇ ਵਿੱਚ ਕਿਉਂਕਿ ਜੋ ਅਕਿਊਜ਼ਡ ਹੈ ਇਨਾਦੇ ਕਾਫੀ ਨੇੜਲੇ ਜੋ ਐਸੋਸੀਏਟਸ ਹੈ ਜਾਂ ਇਨਾਦੇ ਜੋ ਫਰੈਂਡਸ ਵਗੈਰਾ ਜਿਨ੍ਹਾਂ ਨੇ ਇਨਾਦ ਨੂੰ ਪਨਾ ਵਗੈਰਾ ਦਿੱਤੀ ਹੈ ਜਦੋਂ ਉਹਨਾਂ ਨੂੰ ਫੜਿਆ ਗਿਆ ਹੈਗਾ ਤਾਂ ਇੱਕ ਸਵੇਰੇ ਇੱਕ ਗੈਂਗਸਟਰ ਵੱਲੋਂ ਇੱਕ ਸੋਸ਼ਲ ਮੀਡੀਆ ਦੇ ਪੋਸਟ ਪਾਈ ਗਈ ਸੀਗੀ ਜੋ ਕਿ ਵਾਇਰਲ ਹੋਈ ਸੀਗੀ ਸਾਡੇ ਵੀ ਧਿਆਨ ਚਾਹੀ ਤੇ ਅਸੀਂ ਸਾਰਿਆਂ ਨੂੰ ਦੱਸਣਾ ਚਾਹੁੰਦੇ ਕਿ ਉਹ ਇੱਕ ਫਾਲਸ ਕਲੇਮ ਹੈਗਾ ਤੇ ਉਹ ਮੌਕੇ ਤੋਂ ਕਿਉਂਕਿ ਅਸੀਂ ਕਾਫੀ ਨੇੜੇ ਹੈ ਆ ਇਨ ਅਕਿਊਜ਼ ਨੂੰ ਫੜਨ ਤੇ ਤੇ ਉਹ ਇੱਕ ਧਿਆਨ ਨੂੰ ਪਟਕਾਣ ਦੇ ਲਈ ਇੱਕ ਪੋਸਟ ਪਾਈ ਗਈ ਹੈ ਤਾਂ ਬਿਲਕੁਲੀ ਫਾਲਸ ਇੱਕ ਕਲੇਮ ਹੈਗਾ ਤੇ ਕਿਉਂਕਿ ਜੋ ਗੁਰਵਿੰਦਰ ਹੈਗਾ ਉਹ ਉਹਨਾਂ ਦਾ ਟਾਰਗੇਟ ਹੀ ਨਹੀਂ ਸੀਗਾ ਉਹਨਾਂ ਨੇ ਤਾਂ ਧਰਮਾਂ ਨੂੰ ਪੁੱਛ ਕੇ ਗੋਲੀ ਚਲਾਈ ਸੀਗੀ ਤੇ ਗੋਲੀ ਦੇ ਵੀ ਕੋਈ ਸਿੱਧੀ ਉਹ ਨਹੀਂ ਸੀਗੀ ਉਹ ਤਾਂ ਬਾਈ ਚਾਂਸ ਹੋ ਗਿਆ ਕਿ ਉਹ ਹਟ ਗਿਆ ਤੇ ਪਿੱਛੇ ਖੜੇ ਬੰਦੇ ਨੂੰ ਲੱਗ ਗਈ ਤਾਂ ਇੱਕ ਫਾਲਸ ਕਲੇਮ ਹੈਗਾ ਤੇ ਇਹਨੂੰ ਅਸੀਂ ਕਿਉਂਕਿ ਉਹਨਾਂ ਨੇ ਪੋਸਟ ਪਾਈ ਹੈ ਤਾਂ ਹੁਣ ਅਸੀਂ ਉਹਨਾਂ ਨੂੰ ਵੀ ਨਾਮਿਨੇਟ ਕਰਕੇ ਇਸ ਕੇਸ ਦੇ ਵਿੱਚ ਲੈ ਕੇ ਆਏਗੇ ਤੇ ਇਹਨਾਂ ਦੇ ਸਾਥੀਆਂ ਨੂੰ ਵੀ ਜੋ ਵੀ ਜੋ ਵੀ ਇਸ ਏਰੀਆ ਦੇ ਵਿੱਚ ਉਹਨਾਂ ਦੇ ਸਾਥੀ ਹੈ ਜਾਂ ਅਸੋਸੀਏਟਸ ਹੈ ਉਹਨਾਂ ਨੂੰ ਸਾਰਿਆਂ ਨੂੰ ਹੀ ਅਸੀਂ ਨਾਮਿਨੇਟ ਕਰਕੇ ਇਸ ਕੇਸ ਦੇ ਵਿੱਚ ਲੈ ਕੇ ਆਏਗੇ ਤੇ ਇਹਦੇ ਨਾਲ ਨਾਲ ਮੈਂ ਇੱਕ ਹੋਰ ਚੀਜ਼ ਦੱਸਣਾ ਚਾਹੁੰਦੀ ਹਾਂ ਕਿ ਮੀਡੀਆ ਦੇ ਵਿੱਚ ਜੋ ਡਿਸੀਜ਼ਡ ਹੈ ਉਹਨੂੰ ਇੱਕ ਸੈਂਸੇਸ਼ਨਲਾਈਜ਼ ਕੀਤਾ ਗਿਆ ਹੈਗਾ ਕਿ ਇੱਕ ਕਬੱਡੀ ਦਾ ਖਿਡਾਰੀ ਤੇ ਉਦਾਂ ਦੀ ਕੋਈ ਗੱਲ ਨਹੀਂ ਹੈ ਉਹਨਾਂ ਦੇ ਫੈਮਿਲੀ ਮੈਂਬਰਸ ਤੋਂ ਵੀ ਮੀਡੀਆ ਵੀ ਵੈਰੀਫਾਈ ਕਰ ਸਕਦੀ ਹੈ ਤੇ ਇਹਦੇ ਨਾਲ ਨਾਲ ਉਹਨਾਂ ਦੇ ਪਿੰਡ ਦੇ ਸਰਪੰਚ ਵਗੈਰਾ ਨੇ ਵੀ ਦੱਸਿਆ ਹੈਗਾ ਕੀ ਗੁਰਵਿੰਦਰ ਜੋ ਹੈ ਉਹ ਪਿਜੈਂਟਸ ਵਗੈਰਾ ਪਾਲਦਾ ਸੀਗਾ ਤੇ ਕਬੱਡੀ ਦਾ ਖਿਡਾਰੀ ਨਹੀਂ ਹੈ ਤੇ ਲੇਕਿਨ ਫਿਰ ਵੀ ਉਹਦੀ ਡੈਥ ਹੋਈ ਹੈਗੀ ਤੇ ਉਹ ਮਰਡਰ ਦਾ ਸੈਕਸ਼ਨ ਅਸੀਂ ਕੇਸ ਵਿੱਚ ਲਾਇਆ ਹੈਗਾ ਤੇ ਇਹਦੇ ਨਾਲ ਨਾਲ ਹੀ ਪੁਲਿਸ ਪੂਰੀ ਕੀ ਪੂਰੀ 100% ਆਪਣੀ ਡੈਡੀਕੇਸ਼ਨ ਦੇ ਨਾਲ ਇਸ ਕੇਸ ਦੇ ਵਿੱਚ ਲੱਗੀ ਹੋਈ ਹੈ ਤੇ ਹਿਊਮਨ ਨਾ ਤੇ ਟੈਕਨੀਕਲ ਇਨਪੁਟਸ ਦੇ ਨਾਲ ਨਾਲ ਇਸ ਕੇਸ ਦੇ ਉੱਪਰ ਵੀ ਕੰਮ ਕਰ ਰਹੀ ਹੈ ਤੇ ਬਹੁਤ ਹੀ ਜਲਦ ਅਸੀਂ ਜੋ ਮੇਨ ਅਕਿਊਜ਼ਡ ਹੈ ਉਹਨਾਂ ਨੂੰ ਫੜ ਕੇ ਜੋ ਮੀਡੀਆ ਦੇ ਨਾਲ ਇਸ ਚੀਜ਼ ਨੂੰ ਵੀ ਸਾਂਝਾ ਕਰेंगे ਜੀ ਥੈਂਕ ਯੂ ਨਵਾਂ گاؤں ਤੋਂ ਅਗਵਾ ਕੀਤੇ ਗਏ ਹਮਦਰਦ ਟੀਵੀ ਦੇ ਐਂਕਰ ਗੁਰਪਿਆਰ ਸਿੰਘ ਦੇ ਅਗਵਾ ਮਾਮਲੇ ਵਿੱਚ ਮੋਹਾਲੀ ਪੁਲਿਸ ਨੇ ਤਿੰਨ ਨਿਹੰਗ ਸਿੰਘਾਂ ਨੂੰ ਨਾਮਜ਼ਦ ਕਰਕੇ ਉਹਨਾਂ ਵਿੱਚੋਂ ਇੱਕ ਬਲਕਰਨ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜਦੋਂ ਕਿ ਬਾਕੀ ਦੋ ਨਿਹੰਗ ਸਿੰਘ ਹਰਦੀਪ ਸਿੰਘ ਤੇ ਜਸਕਰਨ ਸਿੰਘ ਅਗਵਾ ਲਈ ਵੱਡੀ ਵਰਤੀ ਗੱਡੀ ਸਮੇਤ ਹਜੇ ਫਰਾਰ ਹਨ ਜਿਨ੍ਹਾਂ ਦੀ ਗ੍ਰਿਫਤਾਰੀ ਲਈ ਜਾਣਕਾਰੀ ਐਸਬੰਦੀ ਮੋਹਾਲੀ ਦੇ ਐਸਐਸਪੀ ਹਰਮਨਦੀਪ ਸਿੰਘ ਹਾਸ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਸ਼ਿਕਾਇਤਕਰਤਾ ਮਾਨਪ੍ਰੀਤ ਕੋਰ ਜੋ ਕਿ ਪੱਤਰਕਾਰ ਗੁਰਪ੍ਰਿਆਰ ਸਿੰਘ ਦੀ ਭੈਣ ਹਨ ਨੇ ਪੁਲਿਸ ਨੂੰ 4 ਨਵੰਬਰ ਨੂੰ ਉਸਦੇ ਭਰਾ ਦੇ ਅਗਵਾ ਹੋਣ ਦੀ ਸੂਚਨਾ ਦਿੱਤੀ ਜਿਸ ਤੋਂ ਬਾਅਦ ਮੋਹਾਲੀ ਪੁਲਿਸ ਨੇ ਚੰਡੀਗੜ੍ਹ ਪੁਲਿਸ ਦੀ ਮਦਦ ਦੇ ਨਾਲ ਸੀਸੀਟੀਵੀ ਫੁਟੇਜ ਦੀ ਜਾਂਚ ਕਰਦਿਆਂ ਪਤਾ ਕੀਤਾ ਕਿ ਟੀਵੀ ਐਂਕਰ ਨੂੰ ਟੋਲ ਪਲਾਜ਼ਾ ਤੋਂ ਬਚਾ-ਬਚਾ ਕੇ ਅਗਵਾ ਕਰਨ ਵਾਲੇ ਫਰੀਦਕੋਟ ਵੱਲੋਂ ਲੈ ਕੇ ਗਏ ਜਿਸ ਤੋਂ ਬਾਅਦ ਏਜੀਟੀF ਫਰੀਦਕੋਟ ਦੀ ਮਦਦ ਨਾਲ ਗੁਰਪ੍ਰਿਆਰ ਸਿੰਘ ਨੂੰ ਸਹੀ ਸਲਾਮਤ ਬਚਾ ਲਿਆ ਗਿਆ ਉਨਾ ਅਗੇ ਦੱਸਿਆ ਕਿ ਇਸ ਮਾਮਲੇ ਵਿੱਚ ਜਾਂਚ ਦੌਰਾਨ ਪਤਾ ਲੱਗਾ ਹੈ ਕਿ ਗੁਰਪਿਆਰ ਸਿੰਘ ਨੇ ਕੁਝ ਨਿਹੰਗ ਸਿੰਘਾਂ ਨਾਲ ਆਪਣੇ ਦਿੱਤੇ ਚੈੱਕ ਵਾਪਸ ਲੈਣ ਲਈ ਇੱਕ ਸਮਝੌਤਾ ਕੀਤਾ ਸੀ ਜਿਸ ਦੇ ਲਈ ਉਸ ਨੇ ਸਿੰਘਾਂ ਨੂੰ 3 ਲੱਖ ਰੁਪਏ ਵਾਪਸ ਵੀ ਕਰਨੇ ਸਨ ਪਰ ਜਦੋਂ ਉਹ ਜਿਹਾ ਕਰਨ ਤੋਂ ਸਮਰਥ ਰਿਹਾ ਤਾਂ ਨਿਹੰਗ ਸਿੰਘਾਂ ਨੇ ਉਸ ਨੂੰ ਵਾਪਸ ਲਿਆ। ਇਹ ਇਨਸੀਡੈਂਟ ਹੈ ਜੀ 7:00 ਵਜੇ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਗੁਰਪਿਆਰ ਸਿੰਘ ਇੱਕ ਪ੍ਰੈਸ ਰਿਪੋਰਟਰ ਹੈਗੇ ਜੀ ਹਮਦਰਦ ਟੀਵੀ ਦੇ ਵਿੱਚ ਕੰਮ ਕਰਦੇ ਨਾਲ YouTube ਚੈਨਲ ਹੈ। ਸ਼ਿਵਾਲਿਕ ਵਿਹਾਰ ਨਯਾਗਾਉਂ ਜੋ ਇਹਨਾਂ ਨੂੰ ਦੋ ਜਿਹੜੇ ਬੰਦੇ ਹੈਗੇ ਨਿਹੰਗ ਸਿੰਘ ਦੇ ਬਾਣੇ 'ਚ ਆ ਕੇ ਇਹਨਾਂ ਨੂੰ ਕਿਡਨਾਪ ਕਰਕੇ ਲੈ ਗਏ ਤੇ ਬਾਅਦ 'ਚ ਜਿਹੜਾ ਹੈਗਾ ਉਦੋਂ ਤੋਂ ਅਸੀਂ ਪੁਲਿਸ ਐਕਸ਼ਨ ਚਾਈ ਵੀਡੀਓਗ੍ਰਾਫੀ ਪਹਿਲਾਂ ਦੇਖੀ ਗਈ ਪਰ ਜਦੋਂ ਵੀਡੀਓ ਦੇਖੀ ਗਈ ਤਾਂ ਅੰਦਰੋਂ ਇਹ ਲੱਗਿਆ ਵੀ ਉਹਨਾਂ ਨੇ ਹੱਥ ਵਗੈਰਾ ਮਲਾਇਆ ਉਹਨਾਂ ਨੇ ਬੜੇ ਪਿਆਰ ਨਾਲ ਮਿਲੇ ਜਿੱਦਾਂ ਕੋਈ ਜਾਣ ਪਛਾਣ ਹੁੰਦੀ ਹੈ ਤੇ ਉੱਥੋਂ ਨਿਕਲ ਕੇ ਚਲੇ ਗਏ ਬਾਅਦ 'ਚ ਲੇਕਿਨ ਜਦੋਂ ਵਾਪਸ ਨਹੀਂ ਆਏ ਤਾਂ ਐਸਓਐਸ ਆਊਂਡ ਕੀਤਾ ਗਿਆ ਤੇ ਇੱਕ ਅਲਰਟ ਜਾਰੀ ਕੀਤਾ ਗਿਆ ਵੀ ਇਸ ਤਰ੍ਹਾਂ ਇੱਕ ਬੰਦਾ ਜਿਹੜਾ ਹੈਗਾ ਉਹਨੂੰ ਅਬਡੈਕਟ ਕਰ ਲਿਆ ਗਿਆ ਗੱਡੀ ਰੇਟਸ ਗੱਡੀ ਸੀਗੀ ਕਿ ਉਹਦੇ 'ਚ ਲੈ ਕੇ ਗਏ ਸੀ ਬਾਦਚ ਅਸੀਂ ਜਦੋਂ ਇਹ ਤੋਂ ਸ਼ੁਰੂ ਕੀਤੀ ਦੀ ਤਫ਼ਤੀਸ਼ ਚੰਡੀਗੜ੍ਹ ਪੁਲਿਸ ਦੀ ਮਦਦ ਲਈ ਗਈ ਕਿਉਂਕਿ ਚੰਡੀਗੜ੍ਹ ਚ ਐਂਟਰੀ ਦੇਖਣੀ ਸੀਗੀ ਕਿ ਚੰਡੀਗੜ੍ਹ ਇੰਟਰ ਕੀਤੇ ਹੈਗੇ ਆ ਬਾਰ-ਬਾਰ ਆਪਾਂ ਹਿਊਮਨ ਸੋਰਸਸ ਤੋਂ ਇਹ ਨਿਹੰਗਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਕਿ ਦੋ ਨਿਹੰਗ ਹੈ ਕੌਣ ਸਾਈਡ ਬਾਈ ਸਾਈਡ ਜਿਹੜੇ ਟੈਕਨੀਕਲ ਇਨਪੁਟਸ ਤੇ ਅਸੀਂ ਟਰੈਕ ਕਰ ਰਹੇ ਸੀਗੇ ਇਹ ਗੱਡੀ ਅਲੱਗ-ਅਲੱਗ ਪੰਜਾਬ ਚ ਜ਼ਿਲ੍ਹਿਆਂ ਚੋਂ ਨਿਕਲਦੀ ਗਈ ਤੇ ਅਲਟੀਮੇਟਲੀ ਜਾ ਕੇ ਸਵੇਰੇ ਅਗਲੇ ਦਿਨ 5 ਤਰੀਕ ਨੂੰ 7 ਵਜੇ ਫਰੀਦਕੋਟ ਦੇ ਸ਼ਹਿਰ ਕੋਟਕਪੂਰਾ ਦੇ ਵਿੱਚ ਗੁਰਪਿਆਰ ਸਿੰਘ ਨੂੰ ਰਿਕਵਰ ਕੀਤਾ ਗਿਆ ਫਰੀਦਕੋਟ ਪੁਲਿਸ ਦੀ ਮਦਦ ਦੇ ਨਾਲ ਉੱਥੋਂ ਸਵੇਰੇ ਉੱਥੇ ਇਹਨਾਂ ਦਾ ਕੋਈ ਆਰਗੂਮੈਂਟ ਹੋਇਆ ਤਾਂ ਫਿਰ ਉਹ ਉੱਥੋਂ ਬਚ ਕੇ ਨਿਕਲਣ 'ਚ ਕਾਮਯਾਬ ਹੋਇਆ ਤੇ ਉੱਥੇ ਫਰੀਦਕੋਟ ਪੁਲਿਸ ਨੇ ਮਦਦ ਕਰਦੇ ਹੋਏ ਬੜਾ ਇਹਨੂੰ ਰਿਕਵਰ ਕੀਤਾ ਉਸ ਤੋਂ ਬਾਅਦ ਸ਼ਾਮ ਹੁੰਦੇ ਹੁੰਦੇ ਜੀ ਇਹਨਾਂ ਤਿੰਨ ਦੋਸ਼ੀਆਂ 'ਚੋਂ ਅਸੀਂ ਬਲਕਰਨਜੀਤ ਸਿੰਘ ਨੂੰ ਜਿਹੜਾ ਹੈ ਫਰੀਦਕੋਟ ਤੋਂ ਹੀ ਫਰੀਦਕੋਟ ਪੁਲਿਸ ਦੀ ਮਦਦ ਨਾਲ ਉੱਥੋਂ ਅਰੈਸਟ ਕੀਤਾ ਗਿਆ ਜਿਹੜੀ ਕਹਾਣੀ ਨਿਕਲ ਕੇ ਪੂਰੀ ਕਲੀਅਰ ਹੋਈ ਇਹਨਾਂ ਦਾ ਆਪਸ ਦੇ ਵਿੱਚ ਇੱਕ ਪੈਸੇ ਦਾ ਲੈਣ ਦੇਣ ਸੀਗਾ ਗੁਰਪਿਆਰ ਸਿੰਘ ਨੇ ਇੱਕ ਤਮਤਾਨ ਸਾਹਿਬ ਜਗ੍ਹਾ ਹੈ ਜੀ ਮੂਨਕ ਸੰਗਰੂਰ ਦੇ ਵਿੱਚ ਪੈਂਦੀ ਜਿੱਥੇ ਇੱਕ ਕੋਈ ਜਗ੍ਹਾ ਲਈ ਸੀ ਤੇ ਇਹਨੇ 12 ਲੱਖ ਰੁਪਏ ਕਿਸੇ ਬੰਦੇ ਤੋਂ ਵਿਆਜ ਹੀ ਲਈ ਸੀ ਜਗ੍ਹਾ ਦੇ ਲੈਂਡਵੇਲੇ ਪਰ ਤੇ ਉਸ ਬੰਦੇ ਨੂੰ ਕੋਈ ਚੈੱਕ ਦਿੱਤੇ ਸੀ ਐਜ਼ ਅ ਸਿਕਿਉਰਿਟੀ ਜਦੋਂ ਇਹਨੇ ਪੈਸੇ ਮੋੜਤੇ ਤਾਂ ਉਹ ਬੰਦੇ ਨੇ ਇਹਦੇ ਚੈੱਕ ਫਿਰ ਵੀ ਰਿਟਰਨ ਨਹੀਂ ਕੀਤੇ ਤੇ ਇਨਸਟੈਡ ਕਿ ਇਸ ਤਰ੍ਹਾਂ ਦਾ ਕੋਈ ਡਿਸਪਿਊਟ ਹੈਗਾ ਕੋਈ ਪੁਲਿਸ ਕੋਲ ਜਾਂਦੇ ਕੋਈ ਕੋਰਟ ਤੇ ਜਾਂਦੇ ਜਿਹੜਾ ਇੱਕ ਜਰੀਆ ਬੰਦਾ ਹੈ ਇਹਨਾਂ ਨੇ ਨਿਹੰਗ ਸਿੰਘਾਂ ਨਾਲ ਇੱਥੇ ਗੱਲ ਕੀਤੀ ਹਰਦੀਪ ਸਿੰਘ ਤੇ ਜਸਕਰਨ ਸਿੰਘ ਨਾਲ ਕਹ ਜੀ ਤੁਸੀਂ ਮੇਰੇ ਪੈਸੇ ਦੇ ਜਿਹੜੇ 12 ਲੱਖ ਰੁਪਏ ਦੇ ਚੈੱਕ ਨੇ ਜਿਹੜੇ ਪੈਂਡਿੰਗ ਹੈਗਾ ਮੇਰਾ ਉਹ ਪੈਸੇ ਦਵਾ ਦਿਓ ਤੇ ਮੈਂ ਤੁਹਾਨੂੰ ਵਿੱਚੋਂ ਇੱਕ ਸ਼ੇਅਰ ਜਿਹੜਾ 3 ਲੱਖ ਰੁਪਏ ਦੇ ਦਊਗਾ ਉਹਦੀ ਜਿਹੜੀ ਇੱਕ ਐਗਰੀਮੈਂਟ ਵੀ ਬਕਾਇਦਾ ਲਿਖਿਆ ਗਿਆ ਉਹ ਤੁਹਾਨੂੰ ਦਿਖਾ ਦਾਂਗੇ ਉਹਦੇ ਚ ਇਹਨਾਂ ਦੇ ਨਿਹੰਗ ਸਿੰਘਾਂ ਨਾਲ ਵੀ ਫੋਟੋ ਖਿਚਾਈ ਗਈ ਕਿ ਪ੍ਰੋਪਰਲੀ ਐਗਰੀਮੈਂਟ ਕੀਤਾ ਗਿਆ ਹੁਣ ਜਿਹੜਾ ਜਦੋਂ ਇਹਨਾਂ ਦੇ ਪੈਸੇ ਵਾਪਸ ਆ ਗਏ ਤਾਂ ਗੁਰਪਿਆਰ ਨੇ ਜਿਹੜੇ ਇਹਨਾਂ ਦੇ ਪੈਸੇ ਸੀ 3 ਲੱਖ ਰੁਪਏ ਇਹਨਾਂ ਨੂੰ ਕੀਤਾ ਸੀਗਾ ਵੀ ਇਲੀਗਲ ਵੇ ਯੂਜ਼ ਕੀਤਾ ਜਾਊਗਾ ਪੈਸੇ ਰਿਕਵਰ ਕਰਨ ਲਈ ਉਹ ਜਿਹੜੇ ਪੈਸੇ ਸੀਗੇ ਉਹ ਨਹੀਂ ਦਿੱਤੇ ਤਾਂ ਨਿਹੰਗ ਸਿੰਘਾਂ ਨੇ ਕੱਲ ਆ ਕੇ ਇਹਨੂੰ ਉਸ ਤਰ੍ਹਾਂ ਮਤਲਬ ਜ਼ਬਰਦਸਤੀ ਕਰਨ ਦੀ ਉਹਨਾਂ ਨੇ ਵੀ ਇਹਨਾਂ ਕੋਸ਼ਿਸ਼ ਕੀਤੀ ਤੇ ਇਹਨੂੰ ਚੁੱਕ ਕੇ ਲੈ ਗਏ ਇਹ ਚੁੱਕਣ ਤੋਂ ਬਾਅਦ ਇਹਨਾਂ ਨੇ ਤਕਰੀਬਨ ਉਹਨੂੰ ਪੂਰਾ ਕਾਂਸਲ ਤੋਂ ਪਿੱਛੇ ਪੰਚਕੂਲਾ ਚਲੇ ਗਏ ਜੀ ਪੰਚਕੂਲੇ ਤੋਂ ਡੇਰਾ ਵਸੀ ਗਏ ਫਿਰ ਛੱਤ ਗਏ ਛੱਤ ਤੋਂ ਅੱਗੇ ਜਾ ਕੇ ਪਟਿਆਲਾ ਸੰਗਰੂਰ ਬਠਿੰਡਾ ਹੁੰਦੇ ਹੋਏ ਕੋਟਕਪੂਰੇ ਪਹੁੰਚ ਗਏ ਟੋਲ ਪਲਾਜ਼ੇ ਸਾਰੇ ਇਹਨਾਂ ਨੇ ਬੜਾ ਧਿਆਨ ਨਾਲੇ ਕੀਤਾ ਪਲਾਨ ਕੇ ਸਾਰੇ ਜਿਹੜੇ ਟੋਲ ਪਲਾਜ਼ੇ ਆ ਉਹ ਅਵੋਇਡ ਕੀਤੇ ਗਏ ਕਿਤੇ ਵੀ ਇਹ ਗੱਡੀ ਟੋਲ ਪਲਾਜ਼ਿਆਂ ਚ ਨਹੀਂ ਨਜ਼ਰ ਆਈ ਤੇ ਚਲੋ ਬਟ ਫਿਰ ਵੀ ਇਨਸਟੈਡ ਆਪਾਂ ਕਿਸੇ ਤਰ੍ਹਾਂ ਜਿਹੜਾ ਹੈਗਾ ਇਹਦੇ ਵਿੱਚ ਸਾਡੀ ਮਦਦ ਬੜੀ ਚੰਡੀਗੜ੍ਹ ਪੁਲਿਸ ਨੇ ਪਟਿਆਲਾ ਪੁਲਿਸ ਨੇ ਏਜੀਟੀਐਫ ਦੀ ਟੀਮ ਨਾਲ ਲਈ ਗਈ ਫਰੀਦਕੋਟ ਪੁਲਿਸ ਦੀ ਬਠਿੰਡਾ ਪੁਲਿਸ ਸਾਰਿਆਂ ਨੇ ਸਾਡੀ ਬੜੀ ਹੈਲਪ ਕੀਤੀ ਜੀ ਤੇ ਅਲਟੀਮੇਟਲੀ ਇਹ ਫਰੀਦਕੋਟ ਪੁਲਿਸ ਦੀ ਮਦਦ ਨਾਲ ਸਵੇਰੇ ਰਿਕਵਰ ਵੀ ਹੋਇਆ ਤੇ ਬੰਦੇ ਵੀ ਅਰੈਸਟ ਕਰ ਲਏ ਜੀ ਇਹ ਸਾਰਾ ਮੈਟਰ ਸੀ ਜਿਹਦੇ ਬਾਰੇ ਮੈਂ ਤੁਹਾਨੂੰ ਇਨਫੋਰਮ ਕਰ ਰਿਹਾ ਹਾਂ ਕਿ ਕਿੱਥੇ ਨਹਿੰਗ ਬਣਾਉਣ ਦੀ ਗੱਲ ਹੋ ਗਈ ਹੈ ਕਿਉਂਕਿ ਅਕਸਰ ਤਾਂ ਨਹੀਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ ਤੁਹਾਨੂੰ ਨਹੀਂ ਲੱਗਦਾ ਕਿ ਇਸ ਚੀਜ਼ ਨੂੰ ਬਣਾ ਕਿਸ ਤਰ੍ਹਾਂ ਦੇ ਨਾਲ ਪੇਸ਼ ਕੀਤਾ ਬਿਲਕੁਲ ਹੈਗਾ ਜੀ ਪਹਿਲਾਂ ਵੀ 4-5 ਇਨਸੀਡੈਂਟ ਹੋਲੇ ਕਾਫੀ ਟਾਈਮ ਤੋਂ ਉਸ ਤੋਂ ਬਾਅਦ ਮੈਂ ਜਿਹੜੀਆਂ ਲਗ ਲਗ ਨਿਹੰਗ ਜਥੇਬੰਦੀਆਂ ਤੇ ਮੁੱਖੀ ਬਾਬਾ ਬਲਵੀਰ ਜੀ ਨਾਲ ਵੀ ਗੱਲ ਕੀਤੀ ਮੁਲਾਕਾਤ ਕੀਤੀ ਸੀਗੀ ਇੱਥੇ ਜਿਹੜੇ ਆਪਣੇ ਕੌਮੇਨ ਸਾਹਿਬ ਮੋਰਚੇ ਜਿਨ੍ਹਾਂ ਨੇ ਨਿਹੰਗ ਸਿੰਘ ਹੈਗੇ ਉਹਨਾਂ ਨਾਲ ਵੀ ਗੱਲ ਕੀਤੀ ਵੀ ਆਪਣਾ ਉਹ ਉਹਦੇ ਚ ਰਿਜ਼ੋਲਵ ਕਰਨ ਲਈ ਉਸ ਤਰ੍ਹਾਂ ਦੇ ਮੈਟਰ ਉਸ ਤੋਂ ਬਾਅਦ ਨਹੀਂ ਕੋਈ ਵਾਰਦਾਤ ਹੋਈ ਸੀ ਕਾਫੀ ਕੰਟਰੋਲ ਰਿਹਾ ਪਰ ਇਹ ਬੜੇ ਟਾਈਮ ਬਾਅਦ ਫਿਰ ਦੁਬਾਰਾ ਇੱਕ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ ਜਿਸ ਤਿੱਕ ਦਿਹੰਗ ਸਿੰਘਾ ਨੇ ਇਸ ਤਰ੍ਹਾਂ ਦਾ ਕੰਮ ਕੀਤਾ ਨਹੀਂ ਕੋਈ ਖਾਸ ਨਹੀਂ ਇਹਨਾਂ ਦੀ ਹੱਥੋਂ ਪਾਈ ਬਹਿਸ ਹੋਈ ਆ ਉਹਨਾਂ ਕੋਲ ਹੋਊਗਾ ਪਰ ਕੋਈ ਇਦਾਂ ਦੀ ਮਤਲਬ ਕੋਈ ਮੇਜਰ ਇੰਜਰੀ ਹੁੰਦਾ ਨਹੀਂ ਗੱਡੀ ਰਿਕਵਰ ਨਹੀਂ ਹੋਈ ਗੱਡੀ ਹੈ ਜਿਹੜੇ ਦੋ ਬੰਦੇ ਵਾਲੇ ਸਾਡੇ ਫੜਨੇ ਰਹਿੰਦੇ ਇਹਨਾਂ ਕੋਲ ਹੈਗੀ ਹੈ ਗੱਡੀ ਬਟੇ ਉਹ ਕਰ ਲਾਂਗੇ ਇਹ ਇੱਥੇ ਸੀ ਖੋਮੀ ਸਾਹਿਬ ਬੋਟੇ ਦੇ ਇਹਦੇ ਜ ਵੀ ਆਏ ਸੀ ਜੀ ਬਿਲਕੁਲ ਬਿਲਕੁਲ ਆਏ ਆ ਇਹ ਨੇ ਪਿੱਛੋਂ ਇਹ ਬਠਿੰਡੇ ਦੇ ਜਲੰਧਰ ਦੇ ਰਹਿਣ ਵਾਲੇ ਆ ਤੇ ਕਦੀ ਇੱਥੇ ਆ ਜਾਂਦੇ ਸੀ ਕਦੀ ਉੱਧਰ ਚੱਲ ਜਾਂਦੇ ਸੀ ਇਦਾਂ ਸੀਗਾ। ਇਥੇ ਕਮਰਾਲਾ ਦੇ ਕੋਲ ਪੈਂਦੇ ਪਿੰਡ ਮਾਨਕੀਚ ਰਾਤੀ 9:30 ਵਜੇ ਇੱਕ ਮੈਡੀਕਲ ਸਟੋਰ ਦੇ ਬਾਹਰ ਤੇ ਨੌਜਵਾਨਾਂ ਤੇ ਕੁਝ ਅਗਿਆਤ ਹਮਲਾਵਾਰਾਂ ਨੇ ਹਮਲਾ ਕਰ ਦਿੱਤਾ ਤੇ ਦੋ ਨੌਜਵਾਨਾਂ ਤੇ ਗੋਲੀਆਂ ਲੱਗੀਆਂ ਹਨ। ਬਹਾਰਾਲ ਮਾਮਲਾ ਹੈ ਕਿ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ। ਤੁਸੀਂ ਕੀ ਗੱਲਬਾਤ ਹੋਈ ਹੈ? ਗੱਲਬਾਤ ਮੈਨੂੰ ਨਹੀਂ ਪਤਾ ਇਹ ਮੈਡੀਕਲ ਦੇ ਕੋਲ ਬੈਠੇ ਸੀ ਇਹ ਬੰਦੇ ਆਏ ਨੇ ਗੋਲੀ ਮਾਰੀ ਬਤ ਇੰਨੇ ਬਦਲ ਕੇ ਮੈਂ ਕੰਮ ਤੇ ਡਿਊਟੀ ਤੇ ਸਿੱਧਾ ਹੋਈ ਉੱਠ ਗਏ ਗੋਲੀ ਕਿੱਧਰ ਮਾਰੀ ਗੋਲੀ ਮਾਰੇ ਮੁੰਡਿਆਂ ਦੇ ਜੇਚ ਨਾਲ ਜਿਹੜਾ ਦੂ ਉਦੋਂ ਉਹ ਬੱਚਾ ਨੇ ਵੀ ਧਰਮੇ ਨੂੰ ਮਿਲਣਾ ਸੀ ਉਹ ਉੱਥੇ ਪੱਤ ਗਿਆ ਮੁੰਡਾ ਜਿੱਤਣਾ ਕਿਹੜੇ ਪਿੰਡ ਦਾ ਉਹ ਮਾਨਕੀ ਦਾ ਜੀ ਉਹ ਵੀ ਥੋੜਾ ਮੁੰਡਾ ਮੇਰਾ ਬੋੜੇ ਮਾਨਕੀ ਦੀ ਉਹ ਵੀ ਮਾਨਕੀ ਤੋਂ ਆਣਾ ਹਾਂਜੀ ਕਿੰਨੀ ਕੁ ਉਮਰ ਮੁੰਡੇ ਦੀ ਉਹ ਬੰਦੇ ਮੁੰਡੇ ਦੀ ਸਾਰੀ ਇਹ 22 23 ਸਾਲ ਦੀ ਉਹ ਆ ਕਿੰਨੇ ਕੁ ਵੇ ਦੀ ਘਟਣਾ ਹੈ ਬਹੁਤ ਅੱਧਾ ਘਟ ਹੋ ਗਿਆ ਅੱਧਾ ਘਟ ਪਾਸ ਹੋ ਜਾ ਗਿਆ ਜੀ ਉਹ ਦੂਆ ਹਸਪਤਾਲ ਹਾਂਜੀ ਹਸਪਤਾਲ ਇੱਥੋਂ ਦੇ ਬਤੀ ਭੇਜਤਾ ਮੈਂ ਜਿਹੜਾ ਡਿਊਟੀ ਤੋਂ ਕੰਮ ਤੋਂ ਸਿੱਧੇ ਆ ਰਹੇ ਹਾਂ ਕੁਝ ਪਤਾ ਲੈ ਕਿੰਨੇ ਬੰਦੇ ਮੈਨੂੰ ਇਹ ਪਤਾ ਨਹੀਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿਸ ਬਾਰੇ ਕਿੱਥੋਂ ਕਿੰਨੇ ਬੰਦੇ ਜੀ ਕਹਦੇ ਪਏ ਨਹੀਂ ਆਏ ਮੁੰਡਾ ਥੋੜਾ ਕੰਮ ਕਰਦਾ ਕਿਵੇਂ ਆ ਮੁੰਡਾ ਜੀ ਮੇਰਾ ਘਰੇ ਹੁੰਦਾ ਕਪੂਤਰੇ ਰੋਂਗਾ ਘਰੇ ਰੱਖਦਾ ਇਹਦਾ ਬਾਹਰ ਨਿਕਲਦਾ ਨਹੀਂ ਉਹ ਘਰੇ ਰਹਿਦਾ ਬਸ ਪਹਿਲਾਂ ਕਦੇ ਕਿਸੇ ਨਾਲ ਲੜਾਈ ਹੋਈ ਨਾ ਨਹੀਂ ਨਾ ਬਿਲਕੁਲ ਨਹੀਂ ਕਦੇ ਕਿਸੇ ਤੋਂ ਕੋਈ ਸ਼ੱਕ ਕੋਈ ਸ਼ੱਕ ਨਹੀਂ ਆਪਾਂ ਐਵੇਂ ਕਰੀਏ ਕਲ ਤਾਂ ਕੁਛ ਨਹੀਂ ਪਤਾ ਲੱਗਿਆ ਨਾ ਕੋਈ ਪਤਾ ਨਹੀਂ ਕੋਈ ਸ਼ੱਕ ਨਹੀਂ ਕੋਈ ਨਹੀਂ ਦੂਰ ਵੀ ਠੀਕ ਹੈ ਜੇ ਉਦੋਂ ਵੀ ਗੋਲੀ ਬੱਜੀ ਜਾਂ ਨਾ ਉਹਦੇ ਪਤਾ ਨਹੀਂ ਕਹਿੰਦੇ ਹੁਣ ਉਹਦੇ ਨੂੰ ਨਿਕਲਦਾ ਉਹ ਨਹੀਂ ਕਿ ਉਹ ਕਰੋ ਜੇਕਰ ਨਾ ਹਸਤਾ ਲਿਆ ਉਹ ਵੀ ਪਤਾ ਕਿੱਥੇ ਆਉਂਦਾ ਉਹਨੇ ਆੜੀ ਨੇ ਉਹ ਨਹੀਂ ਵੈਸੇ ਆੜੀ ਉਹਦੀ ਕੋਈ ਨਹੀਂ ਹੈਗੇ ਉਹ ਵੈਸੇ ਜਿਹੜਾ ਦੋਨਾਂ ਦੀ ਗੋਲੀ ਬੱਜੀ ਆੜੀ ਨੇ ਕਿਵੇਂ ਵੈਸੇ ਉਹ ਕਹੂੰ ਇਕੱਠੇ ਜਮਾ ਕੋਲ ਵੈਜੀ ਕਿਦੋਂ ਨਾਲ ਵਗ ਵੀ ਤਾਂ ਉਦਾਂ ਹੀ ਹੈ ਜਿੰਦੀ ਬਸ ਉਹਦੀ ਗੋਲੀ ਕਿਸੇ ਨੂੰ ਲੱਗ ਰਹੀ ਹੈ ਤੂੰ ਉਹਦੀ ਤਾਂ ਵਸੇਰੀਆਂ ਨਹੀਂ ਆਪਾਂ ਇਹ ਕਹੀ ਹੈ ਅੱਛਾ ਕੀ ਚਾਹੁੰਦੇ ਕੀ ਹੋ ਜੀ ਬਾਕੀ ਉਹ ਦੇਖੋ ਕੀ ਕਾਰਵਾਈ ਹੁੰਦੀ ਆ ਕਾਰਵਾਈ ਜਾਣਨਾ ਹਾਂਜੀ ਦੋਸਤੋ ਇਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਜਜ਼ਾਕ ਰੱਬ ਰੱਖਾ